ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਦੇ ਵਿੱਚ ਟਰੰਪ ਵੱਲੋਂ ਦੁਨੀਆ ਦੇ ਅੱਡ-ਅੱਡ ਦੇਸ਼ਾਂ 'ਤੇ ਲਾਏ ਗਏ ਜਿਹੜੇ ਟੈਕਸ ਨੇ, ਜਿਨ੍ਹਾਂ ਨੂੰ ਟੈਰਿਫ ਕਹਿੰਦੇ ਹੈ, ਉਹਨਾਂ ਦੇ ਕਰਕੇ ਅੱਡ-ਅੱਡ ਦੇਸ਼ਾਂ ਦੇ ਵਿੱਚ ਕਿਤੇ ਉੱਥੋਂ ਦੀਆਂ ਸਰਕਾਰਾਂ, ਕਿਤੇ ਲੋਕ, ਕਿਤੇ ਸਰਕਾਰਾਂ ਤੇ ਲੋਕ ਇਕੱਠੇ ਉਹਦਾ ਵਿਰੋਧ ਕਰ ਰਹੇ ਹੈ। ਪਰ ਭਾਰਤ ਦੇ ਵਿੱਚ ਸਰਕਾਰ ਚੁੱਪ ਚਪੀਤੇ ਬੈਠੀ ਹੈ ਅਤੇ ਦੂਜੇ ਬੰਨੇ ਬਹੁਤ ਸਾਰੇ ਜਿਹੜੇ ਸਾਡੇ ਕਾਰੋਬਾਰੀ ਅਦਾਰੇ ਹੈ, ਸਾਡੇ ਬਹੁਤ ਸਾਰੀਆਂ ਜਿਹੜੀਆਂ ਇੰਡਸਟਰੀਜ਼ ਹੈ, ਉਦਯੋਗ ਨੇ, ਉਹਨਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਅਤੇ ਪਰ ਕੁਛ ਚੰਦ ਕੁ ਬਿਆਨਾਂ ਤੋਂ ਬਿਨਾਂ ਬਾਕੀ ਕੋਈ ਬਹੁਤ ਵੱਡੀ ਪੱਧਰ ਦੇ ਉੱਤੇ ਉਹਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋ ਰਹੀ। ਪਰ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਕੱਲ੍ਹ ਜਿਹੜੇ ਹੈ ਇੱਕ ਮੋਦੀ ਸਾਹਿਬ ਅਤੇ ਟਰੰਪ ਸਾਹਿਬ ਦੋਵਾਂ ਦੇ ਜਿਹੜੇ ਪੁਤਲੇ ਆ ਉਹ ਫੂਕੇ ਗਏ ਹੈ, ਕਿਉਂਕਿ ਜਿਹੜੀਆਂ ਨੀਤੀਆਂ, ਜਿਹੜੇ ਟੈਕਸ ਦਾ ਢਾਂਚਾ ਜਿਹੜਾ ਦੋਵੇਂ ਸਰਕਾਰਾਂ ਬਣਾ ਰਹੀਆਂ ਨੇ, ਉਹਦੇ ਨਾਲ ਪੰਜਾਬ ਦੀ ਖੇਤੀ ਨੂੰ, ਭਾਰਤ ਦੀ ਖੇਤੀ ਨੂੰ ਸਮੁੱਚੇ ਤੌਰ 'ਤੇ ਬਹੁਤ ਵੱਡਾ ਅਸਰ ਪੈਣ ਵਾਲਾ ਹੈ ਅਤੇ ਉਹ ਉਸ ਕਰਕੇ ਉਹਨਾਂ ਨੇ ਇਹ ਪੁਤਲੇ ਫੂਕੇ ਹੈ। ਅਤੇ ਵੈਸੇ ਚਾਹੀਦਾ ਇਹ ਹੈ ਕਿ ਦੇਸ਼ ਭਰ ਦੇ ਲੋਕ ਜਿਹੜੇ ਹੈ ਟਰੰਪ ਦੀਆਂ ਇਹਨਾਂ ਨੀਤੀਆਂ ਦੇ ਵਿਰੁੱਧ ਇਕੱਠੇ ਹੋ ਕੇ ਲੜਨ। ਜੇ ਮੋਦੀ ਜੀ ਨਹੀਂ ਲੜਦੇ ਤਾਂ ਫਿਰ ਇਹਦੇ ਵੀ ਨਾਲ ਦੀ ਨਾਲ ਇਹਦੇ ਵਿਰੁੱਧ ਵੀ ਉਸੇ ਤਰ੍ਹਾਂ ਦੀਆਂ ਕਾਰਵਾਈਆਂ ਹੋਣ। ਦੂਸਰੇ ਬੰਨੇ ਅਸੀਂ ਦੇਖਦੇ ਹਾਂ ਕਿ ਜਿਹੜੇ ਟੈਰਿਫ ਲਾਏ ਹੈ ਉਹਦੇ 'ਚ ਵੀ ਪਹਿਲੇ ਦਿਨ ਜਿੱਦਣ ਅਨਾਉਂਸ ਕੀਤਾ ਦੋ ਅਪ੍ਰੈਲ ਨੂੰ ਮੋਦੀ ਨੇ, ਆਪਣੇ ਟਰੰਪ ਸਾਹਿਬ ਨੇ, ਵੀ ਮੈਂ ਜਿਹੜਾ ਸਾਡੇ ਅੱਜ ਤਾਂ ਲਿਬਰੇਸ਼ਨ ਡੇ ਹੈ ਸਾਡਾ, ਅਸੀਂ ਤਾਂ ਆਜ਼ਾਦ ਹੋ ਰਹੇ ਹਾਂ ਅੱਜ, ਅਤੇ ਉਸ ਦਿਨ ਭਾਰਤ ਦੇ ਉੱਤੇ ਸਤਾਈ ਪਰਸੈਂਟ ਕਿਹਾ ਗਿਆ, ਛੱਬੀ ਪਰਸੈਂਟ ਕਿਹਾ ਗਿਆ। ਜਦੋਂ ਬਾਅਦ ਦੇ ਵਿੱਚ ਪੇਪਰਾਂ 'ਚ ਆਇਆ, ਕਾਗਜ਼ਾਂ 'ਚ ਆਇਆ ਤਾਂ ਸਤਾਈ ਆ ਗਿਆ। ਕੱਲ੍ਹ ਫੇਰ ਕਿਸੇ ਨੇ ਧਿਆਨ 'ਚ ਲਿਆਂਦਾ ਹੋਊ ਵੀ ਇਹ ਪਹਿਲਾਂ ਤੁਸੀਂ ਛੱਬੀ ਕਿਹਾ ਸੀ, ਫਿਰ ਸਤਾਈ ਹੋ ਗਿਆ, ਕੱਲ੍ਹ ਫੇਰ ਛੱਬੀ ਕਰ ਦਿੱਤਾ। ਅਤੇ ਇਹਨੂੰ ਵੀ ਇਹ ਕਹਿ ਕੇ ਅਹਿਸਾਨ ਜਤਾ ਕੇ ਕਰਿਆ ਜਾ ਰਿਹਾ ਵੀ ਇਹ ਇੱਕ ਰਿਆਇਤੀ ਟੈਕਸ ਹੈਗਾ, ਅਦਰਵਾਈਜ਼ ਤਾਂ ਤੁਹਾਡੇ 'ਤੇ ਬਹੁਤ ਜ਼ਿਆਦਾ ਬਣਦਾ ਹੈ। ਜਾਣੀ ਰਿਆਇਤ ਕਰ ਰਿਹਾ ਮੋਦੀ ਅਤੇ ਮੋਦੀ ਦੇ ਨਾਲ ਟਰੰਪ ਵਾਰ-ਵਾਰ ਕਹਿ ਰਿਹਾ ਕਿ ਮੋਦੀ ਤਾਂ ਪਰ ਮੇਰਾ ਮੇਰਾ ਮਿੱਤਰ ਹੈ, ਪਰ ਦੇਸ਼ ਮੇਰੇ ਦੇ ਉੱਤੇ ਬਹੁਤ ਟੈਕਸ ਲਾਉਂਦਾ ਹੈ। ਜਾਣੀ ਮੋਦੀ ਜੀ ਦੀ ਦੇਸ਼ ਭਗਤੀ ਅਤੇ ਮੋਦੀ ਭਗਤਾਂ ਦੀ ਦੇਸ਼ ਭਗਤੀ ਦਾ ਜਿਹੜਾ ਇਮਤਿਹਾਨ ਵੀ ਹੋ ਰਿਹਾ ਕਿ ਇੱਕ ਬਾਹਰਲਾ ਰਾਸ਼ਟਰਪਤੀ ਸਾਡੇ ਦੇਸ਼ ਨੂੰ ਰੋਜ਼ ਪਿਉਂ ਪਿਉਂ ਕੇ ਗਾਲਾਂ ਕੱਢਦਾ ਹੈ ਅਤੇ ਮੋਦੀ ਨੂੰ ਮਿੱਤਰ ਕਹਿ ਵੀ ਕਹਿੰਦਾ ਅਤੇ ਅਸੀਂ ਚੁੱਪ ਬੈਠੇ ਹਾਂ। ਘੱਟੋ ਘੱਟ ਉਹ ਮੋਦੀ ਨੂੰ ਜੋ ਮਰਜ਼ੀ ਮਿੱਤਰ ਕਹੇ, ਦੁਸ਼ਮਣ ਕਹੇ, ਜਦੋਂ ਉਹ ਸਾਡੇ ਦੇਸ਼ ਵੱਲ ਇਸ ਤਰ੍ਹਾਂ ਨਾਲ ਪ੍ਰਚਾਰ ਕਰਦਾ ਤਾਂ ਅਸੀਂ ਦੇਸ਼ ਭਗਤ ਭਾਰਤੀ ਅਤੇ ਪੰਜਾਬੀ ਉਹਦਾ ਡਟ ਕੇ ਵਿਰੋਧ ਕਰਦੇ ਰਹਾਂਗੇ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਕਿ ਜਿਹੜਾ ਜਿਹੜਾ ਕੈਰਲ ਆਪਣੇ ਵਕਫ ਬਿੱਲ ਜਿਹੜਾ ਹੈ ਪਾਸ ਹੋ ਗਿਆ, ਉਹਨੂੰ ਪਾਰਲੀਮੈਂਟ ਦੇ ਵਿੱਚ ਪਾਸ ਹੋਣ ਤੋਂ ਬਾਅਦ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਕਾਂਗਰਸ ਦੇ ਇੱਕ ਮੈਂਬਰ ਨੇ ਜਿਹੜੇ ਐਮ ਪੀ ਫੁਆਦ ਜਵੇਦ, ਮੁਹੰਮਦ ਜਵੇਦ, ਉਹਨੇ ਅਤੇ ਦੂਸਰੇ ਮੈਂਬਰ ਨੇ ਜਿਹੜੇ A I M I M ਦੇ ਆਗੂ ਓਵੈਸੀ, ਉਹਨਾਂ ਨੇ ਸੁਪਰੀਮ ਕੋਰਟ 'ਚ ਉਹਦੀ ਸੰਵਿਧਾਨਕਤਾ ਨੂੰ ਚੈਲੰਜ ਕੀਤਾ ਹੈਗਾ ਕਿ ਉਹ ਅੱਡ ਅੱਡ ਧਰਮਾਂ ਨੂੰ ਅੱਡ ਅੱਡ ਜਿਹੜੇ ਜਿਹੜੇ ਪੈਮਾਨੇ ਹੈ ਉਹਨਾਂ ਦੇ ਨਾਲ ਮਿਣ ਰਹੀ ਹੈ ਜਿਹੜੀ ਸਰਕਾਰ ਹੈ, ਉਹਦੀ ਮੈਜੋਰਟੀ ਦੇ ਵਿੱਚ ਉਹਨੇ ਕੀਤਾ। ਵਿਰੋਧੀ ਧਿਰਾਂ ਨੇ ਬਹੁਤ ਡਟ ਕੇ ਬਹੁਤ ਚੰਗੀ ਬਹਿਸ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਹੈ ਅਤੇ ਬੜੀਆਂ ਦਲੀਲਾਂ ਦਿੱਤੀਆਂ ਨੇ। ਉਹਨਾਂ ਦਲੀਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਸਰਕਾਰੀ ਧਿਰ ਨੇ। ਆਪਣਾ ਰਾਗ ਅਲਾਪਦੇ ਰਹੇ ਜੋ ਉਹਨਾਂ ਨੇ ਪਹਿਲਾਂ ਫੜਿਆ ਹੋਇਆ, ਪਰ ਜਿਹੜੀਆਂ ਦਲੀਲਾਂ ਉਹਨਾਂ ਨੇ ਕਹੀਆਂ ਉਹਨਾਂ ਦਾ ਕੋਈ ਜਵਾਬ ਨਹੀਂ ਉਹਦੇ ਕੋਲ, ਮੋਦੀ ਸਰਕਾਰ ਦੇ ਕੋਲ, ਉਹਨਾਂ ਦੇ ਮੈਂਬਰਾਂ ਦੇ ਕੋਲ। ਅਤੇ ਚਲੋ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਸਾਲ 'ਚ ਕਰਨਾ, ਦੋ 'ਚ ਕਰਨਾ, ਪੰਜ 'ਚ ਕਰਨਾ, ਸੱਤ 'ਚ ਕਰਨਾ, ਜਦੋਂ ਫੈਸਲਾ ਕਰਨਾ ਹੋਊਗਾ ਜਾਂ ਕੁਛ ਵੀ ਹੋਊਗੀ ਗੱਲ, ਕਿਉਂਕਿ ਜਿਹੜਾ ਚੋਣ ਬੌਂਡ ਦਾ ਫੈਸਲਾ ਉਹ ਦੋ ਹਜ਼ਾਰ ਅਠਾਰਾਂ 'ਚ ਚੋਣ ਬੌਂਡ ਆਏ ਸੀ, ਜਾ ਕੇ ਚੌਵੀ 'ਚ ਕੈਂਸਲ ਹੋਏ ਸੀਗੇ। ਸੋ ਇਹ ਤਾਂ ਉਹਨਾਂ ਨੂੰ ਗੈਰ ਸੰਵਿਧਾਨਕ ਕਿਹਾ ਗਿਆ ਸੀ। ਜਿਹੜਾ ਬਿੱਲ ਪਾਸ ਹੋ ਗਿਆ, ਜਿਹੜਾ ਕਾਨੂੰਨ ਪਾਸ ਹੋ ਗਿਆ ਪਾਰਲੀਮੈਂਟ, ਉਹਨੂੰ ਉਡਾਇਆ ਸੀਗਾ ਸੁਪਰੀਮ ਕੋਰਟ ਨੇ। ਇਹਨੇ ਵੀ ਉੱਡਣਾ, ਸਮੇਂ ਦੀ ਗੱਲ ਹੈ ਵੀ ਕਿੰਨਾ ਹੁੰਦਾ ਹੈ। ਦੂਜੇ ਪਾਸੇ ਉੱਥੇ ਬੋਲਦਿਆਂ ਹੋਇਆਂ ਪਾਰਲੀਮੈਂਟ ਦੇ ਵਿੱਚ ਵਿਰੋਧੀ ਧਿਰਾਂ ਨੇ ਕਿਹਾ ਵੀ ਹੁਣ ਇਹ ਮੁਸਲਮਾਨਾਂ ਦੇ ਉੱਤੇ ਹੈ, ਕੱਲ੍ਹ ਨੂੰ ਈਸਾਈ ਅਤੇ ਸਿੱਖਾਂ ਦੀ ਵੀ ਵਾਰੀ ਆਈ ਹੈ, ਸਮਝ ਲਓ। ਈਸਾਈਆਂ ਦੇ ਉੱਤੇ ਪਹਿਲਾਂ ਹੀ ਬਹੁਤ ਸਾਰੇ ਜ਼ੁਲਮ ਹੋ ਰਹੇ ਅਸੀਂ ਦੇਖ ਰਹੇ ਹਾਂ। ਮਨੀਪੁਰ ਦੇ ਵਿੱਚ ਜਿਹੜਾ ਏਰੀਆ ਮੈਤਈ ਭਾਈਚਾਰੇ ਦਾ ਹੈ, ਉੱਥੇ ਜਿਹੜੇ ਦੂਸਰੇ ਕੁੱਕੀ ਜੋ ਭਾਈਚਾਰੇ ਦੇ ਜਿਹੜੇ ਚਰਚ ਹੈ ਉਹਨਾਂ ਨੂੰ ਸਾੜਿਆ ਗਿਆ। ਜਿਹੜੇ ਮੈਤਈ ਭਾਈਚਾਰੇ ਦੇ ਚਰਚ ਕੁੱਕੀ ਜੋ ਦੇ ਵਿੱਚ ਸੀ ਉਹਨਾਂ ਨੂੰ ਸਾੜਿਆ ਗਿਆ। ਜਿਹੜੇ ਸਾਂਝੇ ਇਲਾਕੇ ਸੀ ਜਿੱਥੇ ਦੋਏ ਸੀ, ਦੋਵਾਂ ਦੇ ਚਰਚ ਸੀ, ਉੱਥੇ ਦੋਵਾਂ ਨੂੰ ਸਾੜਿਆ ਗਿਆ। ਜਿੱਥੇ ਕ ਕੁੱਕੀ ਜੋ ਕੁੱਕੀ ਭਾਈਚਾਰਾ ਬਹੁ ਗਿਣਤੀ 'ਚ ਹੈ ਉੱਥੇ ਕੁੱਕੀ ਦੇ ਵੀ ਸਾੜੇ ਗਏ, ਜਿੱਥੇ ਮਤਈ ਭਾਈਚਾਰਾ ਬਹੁ ਗਿਣਤੀ 'ਚ ਹੈ ਉੱਥੇ ਉਹਨਾਂ ਦੇ ਵੀ ਸਾੜੇ ਗਏ। ਯਾਨੀ ਕਿ ਚਰਚਾਂ ਦੇ ਉੱਤੇ ਬਹੁਤ ਜ਼ਿਆਦਾ ਅਟੈਕ ਰਿਹਾ ਬਾਕੀ ਵਾਇਲੈਂਸ ਦੇ ਨਾਲ ਨਾਲ, ਉਹਦੇ 'ਤੇ ਰੌਲਾ ਵੀ ਪੈਂਦਾ ਰਿਹਾ ਗਾਹੇ ਬਗਾਹੇ ਵੀ ਤੁਸੀਂ ਈਸਾਈਆਂ ਨੂੰ ਕਨ ਦੇ ਵਿੱਚ ਕਨਵਰਟ ਕਰ ਰਹੇ ਹੋ, ਜਿਹੜੇ ਜਿਹੜੇ ਸਾਡੇ ਟਰਾਈਬਲ ਲੋਕ ਨੇ ਉਹਨਾਂ ਦੇ ਉਹਨਾਂ ਨੂੰ ਰੋਜ਼ ਕਿਸੇ ਨਾ ਕਿਸੇ ਰੂਪ 'ਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਦੂਸਰੇ ਪਾਸੇ ਕੇਰਲਾ ਦੇ ਵਿੱਚ ਆ ਜਦੋਂ ਵਕਫ ਬਿੱਲ ਆਇਆ ਤਾਂ ਉੱਥੋਂ ਦੀ ਜਿਹੜੀ ਜਿਹੜਾ ਕੈਥੋਲਿਕ ਚਰਚ ਹੈ ਉਸ ਦੇ ਬੰਦਿਆਂ ਨੂੰ ਨਾਲ ਲੈ ਕੇ ਜਿਹੜੇ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਅਤੇ ਸੀ ਪੀ ਐਮ ਦੇ ਉਹ ਇਸ ਬਿੱਲ ਦੇ ਵਿਰੁੱਧ ਸੀਗੇ ਪਾਰਲੀਮੈਂਟ 'ਚ, ਉਹਨਾਂ ਦੇ ਘਰਾਂ ਅੱਗੇ ਧਰਨੇ ਲਾਏ ਗਏ, ਉਹਨਾਂ ਈਸਾਈਆਂ ਤੋਂ ਧਰਨੇ ਲਵਾਏ ਗਏ। ਦੂਜੇ ਪਾਸੇ ਜਿਹੜਾ ਆਰ ਐਸ ਐਸ ਦਾ ਮੁੱਖ ਪੱਤਰ ਹੈ ਇੱਕ ਆਰਗੇਨਾਈਜ਼ਰ, ਉਹਨੇ ਇੱਕ ਲੇਖ ਲਿਖ ਮਾਰਿਆ ਵੀ ਇਹ ਇੱਕ ਤੁਹਾਨੂੰ ਭੁਲੇਖਾ ਹੈ ਵੀ ਜਿਹੜੀ ਸਰਕਾਰ ਦੀ ਤੇ ਰੇਲਵੇ ਦੀ ਜ਼ਮੀਨ ਤੋਂ ਬਾਅਦ ਦੂਜੇ ਨੰਬਰ ਤੇ ਜਿਹੜੀ ਸਭ ਤੋਂ ਵੱਧ ਜ਼ਮੀਨ ਹੈ ਉਹ ਵਕਫ ਬੋਰਡ ਕੋਲ ਹੈ। ਇਹ ਨਹੀਂ ਸੱਚ। ਸੱਚ ਇਹ ਹੈ ਵੀ ਸਭ ਤੋਂ ਵੱਧ ਜ਼ਮੀਨ ਜਿਹੜੀ ਹੈ ਜਿਹੜੀ ਕੈਥੋਲਿਕ ਚਰਚ ਹੈ ਉਹਦੇ ਕੋਲ ਹੈ, ਈਸਾਈਆਂ ਕੋਲ ਹੈ, ਤੇ ਉਹਦਾ ਵੀ ਲੇਖਾ ਜੋਖਾ ਕਰਨਾ ਹੈ। ਉਹਨਾਂ ਨੇ ਜੋ ਲੇਖ ਦੇ ਵਿੱਚ ਲਿਖਿਆ ਹੈਗਾ ਉਸ ਨੂੰ ਦਾ ਨਿਊ ਇੰਡੀਆ ਐਕਸਪ੍ਰੈਸ ਨੇ, ਇੰਡੀਅਨ ਐਕਸਪ੍ਰੈਸ ਨੇ ਕੱਲ੍ਹ ਰਿਪੋਰਟ ਕੀਤਾ। ਉਹ ਤਿੰਨ ਤਰੀਕ ਨੂੰ ਆਰਗੇਨਾਈਜ਼ਰ ਨੇ ਤਿੰਨ ਅਪ੍ਰੈਲ ਨੂੰ ਉਹ ਲੇਖ ਲਿਖਿਆ ਸੀਗਾ, ਤੇ ਉਹਦੇ ਵਿੱਚ ਉਹਨੇ ਸਕੂਲਾਂ ਦੀ ਗਿਣਤੀ, ਕਾਲਜਾਂ ਦੀ ਗਿਣਤੀ, ਇੰਜੀਨੀਅਰਿੰਗ ਕਾਲਜਾਂ ਦੀ ਗਿਣਤੀ, ਮੈਡੀਕਲ ਕਾਲਜ ਦੂਸਰੇ ਤੇ ਬਾਕੀ ਜਿਹੜੀਆਂ ਉਹਨਾਂ ਦੀਆਂ ਸੰਸਥਾਵਾਂ ਨੇ ਉਹ ਪਾ ਕੇ ਲਾ ਕੇ ਦੱਸਿਆ ਵੀ ਇਹ ਵੀਹ ਕਰੋੜ ਰੁਪਏ ਦੀ ਜਾਇਦਾਦ ਬਣਦੀ ਹੈ ਤੇ ਇਹ ਸਤਾਰਾਂ ਲੱਖ ਉਣੱਤੀ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਕਿ ਵਕਫ ਦੀ ਜ਼ਮੀਨ ਨਾਲੋਂ ਜ਼ਿਆਦਾ ਹੈ। ਕਹਿਣ ਦਾ ਭਾਵ ਹੈ ਵੀ ਹੁਣ ਉਹ ਤਾਂ ਅਸੀਂ ਕਰ ਲਿਆ, ਹੁਣ ਈਸਾਈਆਂ ਵਾਲੇ ਪਾਸੇ ਦੇਖਾਂਗੇ। ਤੇ ਦੂਜੇ ਬੰਨੇ ਈਸਾਈਆਂ ਨੂੰ ਗੁੰਮਰਾਹ ਕਰਕੇ ਉੱਥੇ, ਕਿਉਂਕਿ ਮੁਨਾਬਮ ਨਾਂ ਦੀ ਇੱਕ ਥਾਂ ਹੈ ਜਿਹੜੀ ਜਿਹੜੀ ਥਾਂ ਚਾਰ ਸੌ ਏਕੜ ਹੈ ਤੇ ਉਹ ਵਕਫ ਦੇ ਨਾਂ ਹੈ ਤੇ ਉਹਦੇ ਤੇ ਕਾਬਜ਼ ਹੋਏ ਹੋਏ ਆ ਈਸਾਈ ਭਾਈਚਾਰੇ ਦੇ ਲੋਕ, ਉਹ ਕੇਸ ਚੱਲਦੇ ਹੈ। ਉਹਨਾਂ ਨੂੰ ਭੜਕਾਇਆ ਗਿਆ ਵੀ ਇਹ ਵਕਫ ਬਿੱਲ ਪਾਸ ਹੋਣ ਨਾਲ ਤੁਹਾਨੂੰ ਅਸੀਂ ਪੱਕੇ ਅਧਿਕਾਰ ਦਵਾ ਦਿਆਂਗੇ। ਉਹ ਹਾਲਾਂਕਿ ਕਾਨੂੰਨ ਵੀ ਉਸ ਦੀ ਗੱਲ ਦੀ ਆਗਿਆ ਨਹੀਂ ਦੇ ਰਿਹਾ ਜਿਹੜਾ ਹੁਣ ਵੀ ਬਣਾਇਆ ਹੈਗਾ। ਜਾਣੀ ਕੋਈ ਵੀ ਭਾਈਚਾਰਿਆਂ ਨੂੰ ਆਪਸ 'ਚ ਲੜਾਉਣਾ ਹੈ, ਮੁਸਲਮਾਨ ਤੇ ਈਸਾਈ ਨੂੰ ਆਪਸ 'ਚ ਲੜਾਉਣਾ ਹੈ, ਉੱਥੇ ਈਸਾਈ ਨੂੰ ਈਸਾਈ ਦੇ ਨਾਲ ਲੜਾਉਣਾ ਹੈਗਾ। ਇਸ ਤਰ੍ਹਾਂ ਨਾਲ ਜਿਹੜਾ ਇਹ ਫਿਰਕੂ ਕਰਨ ਦਾ ਕੰਮ ਹੈ, ਜਿਹੜਾ ਵੰਡ ਕਰਨ ਵਾਲੀ ਨੀਤੀ ਹੈ ਜਿਹੜੀ, ਇਹ ਬੜੀ ਵੱਡੀ ਪੱਧਰ ਦੇ ਉੱਤੇ ਚੱਲ ਰਹੀ ਹੈ। ਲਾ ਇੱਕ ਅਗਲੀ ਗੱਲ ਦੋਸਤੋ ਤੁਹਾਨੂੰ ਇਹ ਦੱਸ ਦਈਏ, ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਕੇਰਲਾ ਦੇ ਵਿੱਚ ਇੱਕ ਫਿਲਮ ਜਾਰੀ ਹੋਈ ਹੈ ਐਲ ਟੂ ਐਮਪੂਰਾਨ। ਉਸ ਫਿਲਮ ਦੇ ਵਿੱਚ ਦੋ ਹਜ਼ਾਰ ਦੋ ਦੇ ਦੰਗਿਆਂ ਦਾ ਜ਼ਿਕਰ ਸੀ। ਉਸ ਦੇ ਉੱਤੇ ਕੱਟ ਲਵਾਏ ਗਏ, ਉਹਨਾਂ ਨੂੰ ਦਬਕਾ ਲਾ ਮਾਰੇ ਗਏ, ਬਹੁਤ ਕੁਝ ਹੋਇਆ। ਤੁਹਾਨੂੰ ਪਹਿਲਾਂ ਇੱਕ ਦਿਨ ਸਾਂਝੀ ਕੀਤੀ ਸੀ ਗੱਲ। ਹੁਣ ਜਿਹੜਾ ਉਹਦਾ ਪ੍ਰੋਡਿਊਸਰ ਹੈ ਗੋਕੁਲਮ ਗੋਪਾਲਨ, ਉਹਦੇ ਤੇ ਈਡੀ ਨੇ ਛਾਪਾ ਮਾਰਿਆ ਤੇ ਕੱਲ੍ਹ ਉਹਦੇ ਤੋਂ ਪੁੱਛਗਿੱਛ ਕੀਤੀ ਹੈ। ਚਾਹੇ ਕਿਹਾ ਇਹ ਜਾ ਰਿਹਾ ਵੀ ਇਹਦਾ ਫਿਲਮ ਦੇ ਨਾਲ ਕੋਈ ਤਾਲੁਕ ਨਹੀਂ, ਪਰ ਲੋਕਾਂ ਨੂੰ ਲੱਗਦਾ ਇਹ ਹੈ ਕਿ ਉਹ ਫਿਲਮ ਕਿਉਂਕਿ ਦੋ ਹਜ਼ਾਰ ਦੋ ਦੇ ਦੰਗਿਆਂ ਬਾਰੇ, ਮੋਦੀ ਜੀ ਦੇ ਰੋਲ ਬਾਰੇ, ਬੀਜੇਪੀ ਦੇ ਰੋਲ ਬਾਰੇ ਕੁਛ ਗੱਲਾਂ ਦੱਸਦੀ ਹੈ। ਥੋੜ੍ਹੀ ਗੱਲ ਵਿੱਚ ਥੋੜ੍ਹੀ ਗੱਲ ਹੈ, ਹਾਲਾਂਕਿ ਪੂਰੀ ਸਾਰੀ ਫਿਲਮ ਇਸ ਗੱਲ 'ਤੇ ਨਹੀਂ, ਪਰ ਉਹ ਕਿਉਂਕਿ ਇਹਨਾਂ ਨੂੰ ਤਕਲੀਫ ਹੁੰਦੀ ਹੈ ਇਸ ਗੱਲ ਦੀ, ਤੇ ਉਹ ਜੋੜਿਆ ਜਾ ਰਿਹਾ ਕਿ ਵੀ ਇਹ ਉਸ ਫਿਲਮ ਦੇ ਕਰਕੇ ਹੀ ਇਹਦੇ 'ਤੇ ਛਾਪੇ ਵੱਜੇ ਹੈ। ਲਾਸਟ ਗੱਲ ਪੰਜਾਬ ਨਾਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਕਾਲਜਾਂ ਦਾ ਬੁਰਾ ਹਾਲ ਰਿਹਾ, ਬਹੁਤ ਸਟਾਫ ਘੱਟ ਰਿਹਾ ਤੇ ਗੈਸਟ ਫੈਕਲਟੀ ਦਾ ਅਜੇ ਤੱਕ ਕੋਈ ਹਮਲ ਉਹਨਾਂ ਤੋਂ ਮਸਲਾ ਹੱਲ ਨਹੀਂ ਹੋਇਆ, ਅਜੇ ਵੀ ਪੋਸਟਾਂ ਖਾਲੀ ਪਈਆਂ ਨੇ। ਬਹੁਤ ਕੁਛ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਕਈ ਤਰ੍ਹਾਂ ਦੀਆਂ। ਤੇ ਕਾਲਜ ਪ੍ਰਿੰਸੀਪਲਾਂ ਦੀਆਂ ਪੋਸਟਾਂ ਲੰਬੇ ਸਮੇਂ ਤੋਂ ਖਾਲੀ ਨੇ। ਉਹਨਾਂ ਪੋਸਟਾਂ ਨੂੰ ਭਰਨ ਲਈ ਸਰਕਾਰ ਨੇ ਪਿਛਲੇ ਸਾਲ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਡੀ ਪੀ ਸੀ ਕੀਤੀ, ਡਿਪਾਰਟਮੈਂਟਲ ਪ੍ਰਮੋਸ਼ਨ ਕਮੇਟੀ ਦੀ ਮੀਟਿੰਗ।
ਯਾਨੀ ਵਿਭਾਗੀ ਤਰੱਕੀ ਕਮੇਟੀ ਦੀ ਮੀਟਿੰਗ। ਉਸ ਦੇ ਵਿੱਚ ਕੁਛ ਨਾਂ ਜਿਹੜੇ ਹੈ, ਛੇ ਨਾਂ ਕਲੀਅਰ ਕਰ ਲਏ ਉਹਨਾਂ ਨੇ। ਉਹ ਨਾਂ ਕਲੀਅਰ ਕਰਕੇ ਉਹਨਾਂ ਨੂੰ ਫਿਰ ਤਕਰੀਬਨ ਚਾਰ ਮਹੀਨਿਆਂ ਬਾਅਦ ਸਤਾਈ ਗਿਆਰਾਂ ਨੂੰ ਉਹਨਾਂ ਦੀ ਪ੍ਰਮੋਸ਼ਨ ਦੇ ਆਰਡਰ ਕਰ ਦਿੱਤੇ ਵੀ ਇਹ ਬੰਦੇ ਪ੍ਰਮੋਟ ਕਰੇ ਜਾਂਦੇ ਆ। ਉਹਨਾਂ ਨੂੰ ਸਟੇਸ਼ਨ ਨਹੀਂ ਦਿੱਤੇ। ਦੋ ਸੱਤ ਨੂੰ ਡੀਪੀਸੀ ਕੀਤੀ ਤੇ ਫਿਰ ਸਤਾਈ ਗਿਆਰਾਂ ਨੂੰ ਜਾ ਕੇ ਜਿਹੜਾ ਉਹ ਉਹਨਾਂ ਨੂੰ ਉਹਨਾਂ ਦੇ ਪ੍ਰਮੋਸ਼ਨ ਆਰਡਰ ਹੋਏ ਚਾਰ ਮਹੀਨਿਆਂ ਬਾਅਦ। ਆਰਡਰ ਫੇਰ ਨਹੀਂ ਕਰੇ, ਉਹ ਪ੍ਰਮੋਟ ਕਰ ਦਿੱਤੇ, ਆਰਡਰ ਨਹੀਂ ਕਰੇ ਵੀ ਕਿੱਥੇ ਲਾਏ ਪ੍ਰਿੰਸੀਪਲ, ਕਾਲਜ ਖਾਲੀ ਪਏ ਹੈ। ਤੇ ਫਿਰ ਇੱਕ ਉਨੱਤੀ ਇੱਕ ਪੱਚੀ ਨੂੰ ਕੀਤੀ, ਉਹਦੇ ਵੀ ਆਰਡਰ ਕਰ ਲਏ ਅੱਗੇ ਜਾ ਕੇ। ਇਸ ਤਰ੍ਹਾਂ ਨਾਲ ਸਤਾਈ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਜਾਣੀ ਛੇ ਪ੍ਰਿੰਸੀਪਲਾਂ ਦੇ ਪ੍ਰਮੋਸ਼ਨ ਦੇ ਆਰਡਰ ਹੋ ਜਾਂਦੇ ਹੈ। ਤੇ ਉਸ ਤੋਂ ਬਾਅਦ ਅੱਜ ਹੁਣ ਚਾਰ ਮਹੀਨਿਆਂ ਬਾਅਦ, ਚਾਰ ਮਹੀਨੇ ਲੰਘਣ ਤੋਂ ਬਾਅਦ ਕੱਲ੍ਹ ਸਤਾਰਾਂ ਪ੍ਰਿੰਸੀਪਲਾਂ ਨੂੰ ਸਟੇਸ਼ਨ ਦਿੱਤੇ ਗਏ। ਕਾਲਜ ਖਾਲੀ ਪਏ ਹੈ, ਬੰਦੇ ਪ੍ਰਮੋਟ ਕਰੇ ਪਏ ਹੈ, ਆਰਡਰ ਨਹੀਂ ਦਿੱਤੇ। ਤੇ ਜਦੋਂ ਕੋਈ ਕਾਲਜ ਨੂੰ ਚਿੱਠੀ ਕੱਢਦੇ ਹੈ ਇੱਥੋਂ ਸਰਕਾਰ ਵੱਲੋਂ, ਡੀਪੀਆਈ ਦਫ਼ਤਰ ਕੱਢੇ ਚਾਹੇ ਸੈਕਟਰੀ ਵੱਲੋਂ ਆਈ ਹੋਵੇ ਚਿੱਠੀ ਨੂੰ ਭੇਜੇ ਗਾਹਾਂ, ਉਹਦੇ ਤੇ ਲਿਖਿਆ ਹੁੰਦਾ ਵੀ ਇਹਦੇ ਤੇ ਕੱਲ੍ਹ ਚਾਰ ਵਜੇ ਤੱਕ ਸੂਚਨਾ ਸਾਡੇ ਕੋਲ ਪਹੁੰਚਦੀ ਹੋਣੀ ਚਾਹੀਦੀ ਹੈ। ਜਿਹੜੀ ਆਨਲਾਈਨ ਜਾਣੀ ਉਹ ਤਾਂ ਆਨਲਾਈਨ ਜਾਣੀ, ਦੂਜੀ ਜਿਹੜੀ ਹੈ ਬੰਦਾ ਸਪੈਸ਼ਲ ਭੇਜ ਕੇ ਸਾਡੇ ਕੋਲ ਭੇਜੋ। ਜਾਣੀ ਕਿ ਵੀ ਇੰਨੀ ਗਰਮ ਹੈ ਸਰਕਾਰ, ਇੰਨੀ ਜ਼ਿਆਦਾ ਕਾਹਲੀ ਹੈ ਕਿ ਉਹਨੂੰ ਬਹੁਤ ਜ਼ਿਆਦਾ ਫਿਕਰ ਪਿਆ ਹੋਇਆ ਤੇ ਉਹ ਫਿਕਰ ਜਿਹੜਾ ਆਹ ਅੰਕੜੇ ਸਾਨੂੰ ਦੱਸਦੇ ਆ ਵੀ ਇਹ ਕਿਹਾ ਜਿਹਾ ਫਿਕਰ ਹੈ। ਅਗਲੀ ਜਦੋਂ ਬੰਦਿਆਂ ਦੇ ਉੱਤੇ ਪਹਿਲਾਂ ਉਹਨਾਂ ਦੇ ਪ੍ਰਮੋਸ਼ਨ ਹੋਏ, ਕੁਝ ਬੰਦਿਆਂ ਨੇ ਲਿਖਤਾ ਕਿ ਵੀ ਸਾਨੂੰ ਪ੍ਰਮੋਸ਼ਨ ਦੀ ਲੋੜ ਨਹੀਂ ਹੈ, ਅਸੀਂ ਪ੍ਰਮੋਸ਼ਨ ਨਹੀਂ ਲੈਣਾ ਚਾਹੁੰਦੇ, ਅਸੀਂ ਐਜ਼ ਐਸੋਸੀਏਟ ਪ੍ਰੋਫੈਸਰ ਹੀ ਰਹਿਣਾ ਚਾਹੁੰਦੇ ਹਾਂ। ਉਹ ਚਲੀ ਗਈ ਚਿੱਠੀ, ਪਰ ਕੱਲ੍ਹ ਫੇਰ ਆਰਡਰ ਕਰਤੇ। ਆਰਡਰ ਪਹਿਲੀ ਵਾਰ ਅਜਿਹੇ ਹੋਏ ਹੈ ਵੀ ਜਿਨ੍ਹਾਂ ਦੇ ਇਹ ਪ੍ਰਿੰਸੀਪਲਾਂ ਦੇ ਆਰਡਰ ਹੋ ਗਏ, ਉਹ ਆਪਣੇ ਆਪ ਨੂੰ ਰਿਲੀਵ ਸਮਝਣ ਕਾਲਜਾਂ ਤੋਂ ਤੇ ਦੂਜੇ ਕਾਲਜਾਂ 'ਚ ਜਾਣ। ਹੁਣ ਉਹ ਵਿਚਾਰੇ ਦੁਬਿਧਾ 'ਚ ਫਸੇ ਹੋਏ ਆ ਕੁਛ ਬੰਦੇ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਕੁਛ ਕਰਿਆ ਹੋਊਗਾ, ਤੇ ਉਹਨਾਂ ਨੂੰ ਦੁਬਿਧਾ ਪਈ ਹੋਈ ਹੈ ਵੀ ਹੁਣ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਇਸ ਕਿਸਮ ਦੀ ਸਰਕਾਰ, ਜੇ ਉਹਨੇ ਪ੍ਰਮੋਸ਼ਨ ਨਹੀਂ ਲੈਣੀ, ਤੁਸੀਂ ਧੱਕੇ ਨਾਲ ਨਹੀਂ ਕਰ ਸਕਦੇ। ਤੁਹਾਡੇ ਕੋਲ ਕਾਨੂੰਨ ਹੈਗਾ ਕਿ ਜੇ ਕੋਈ ਬੰਦਾ ਇੱਕ ਵਾਰੀ ਪ੍ਰਮੋਸ਼ਨ ਉਹਨੂੰ ਹੋ ਗਈ ਤੇ ਉਹ ਆਰਡਰ ਉਹ ਨਹੀਂ ਪ੍ਰਮੋਸ਼ਨ ਲੈਣੀ ਚਾਹੁੰਦਾ, ਤਾਂ ਉਹਨੂੰ ਦੋ ਸਾਲ ਲਈ ਤੁਸੀਂ ਪ੍ਰਮੋਸ਼ਨ ਵਾਸਤੇ ਨਾ ਮੰਨੋਗੇ ਨਹੀਂ। ਅਗਲੀ ਵਾਰੀ ਜਦੋਂ ਵੀ ਡੀਪੀਸੀ ਹੋਊਗੀ, ਉਹ ਡਿਬਾਰ ਹੋ ਜਾਊਗਾ ਦੋ ਸਾਲ ਵਾਸਤੇ, ਉਦੋਂ ਬਾਅਦ ਉਹਨੂੰ ਦੁਬਾਰਾ ਫਿਰ ਉਹ ਪ੍ਰਿੰਸੀਪਲ ਬਣ ਸਕਦਾ ਹੈ। ਸੋ ਉਹ ਕਾਨੂੰਨ ਮੁਤਾਬਕ ਉਹ ਬੰਦਾ ਨਹੀਂ ਲਊਗਾ ਤੇ ਦੋ ਸਾਲ ਨਹੀਂ ਡਿਬਾਰ ਡਿਬਾਰ ਰਹੂਗਾ। ਤੇ ਧੱਕੇ ਦੇ ਨਾਲ ਤੁਸੀਂ ਉਹਨਾਂ ਨੂੰ ਹੁਣ ਜੁਆਇਨ ਕਰਾਉਣ ਨੂੰ ਫਿਰਦੇ ਹੋ ਤੇ ਇੱਕ ਤਾਨਾਸ਼ਾਹੀ ਹੁਕਮ ਉਹਨਾਂ ਤੇ ਵੀ ਚਾੜ੍ਹ ਦਿੱਤਾ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜੇ ਉਹਦੇ ਆਰਡਰ ਵੀ ਹੈ, ਆਰਡਰਾਂ ਦੇ ਵਿੱਚ ਵੀ ਜਦੋਂ ਅਸੀਂ ਦੇਖਦੇ ਹਾਂ, ਬਾਕੀ ਸਾਰਾ ਕੁਝ ਪੰਜਾਬੀ 'ਚ ਹੈ, ਪਤਾ ਨਹੀਂ ਕਿਉਂ ਜਿਹੜੇ ਸਟੇਸ਼ਨ ਉਹਨਾਂ ਨੂੰ ਦਿੱਤੇ ਆ ਉਹਨਾਂ ਕਾਲਜਾਂ ਦੇ ਨਾਂ ਅੰਗਰੇਜ਼ੀ 'ਚ ਨੇ।
ਕੀ ਸਾਰੇ ਆਰਡਰ ਪੰਜਾਬੀ 'ਚ ਨਹੀਂ ਸੀ ਹੋ ਸਕਦੇ? ਕਾਲਜਾਂ ਦੇ ਨਾਂ ਪੰਜਾਬੀ 'ਚ ਲਿਖਣ ਨੂੰ ਕੋਈ ਬਹੁਤ ਵੱਡਾ ਸਾਡੇ 'ਤੇ ਪਹਾੜ ਡਿੱਗਦਾ ਵੀ ਅਸੀਂ ਉਹ ਕਾਲਜਾਂ ਦੇ ਨਾਂ ਪੰਜਾਬੀ 'ਚ ਨਹੀਂ ਲਿਖ ਸਕਦੇ, ਅੰਗਰੇਜ਼ੀ 'ਚ ਲਿਖੇ ਹੋਏ ਹੈ। ਸੋ Ajj Di Gall 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।